ਘਰੋਂ ਬਾਹਰ ਜਾਣ ਲੱਗੇ ਦੋ ਅੱਖਰਾਂ ਦਾ ਜਾਪ ਕਰਕੇ ਘਰੋਂ ਨਿਕਲਣਾ, ਫਿਰ ਦੇਖਣਾ। ਸੰਤ ਹੰਸਾਲੀ ਵਾਲੇ ਅਕਸਰ ਖੁਦ ਇਹ ਤਰੀਕਾ ਆਪਣੇ ਤੇ ਵਰਤਦੇ ਸੀ, ਹਰ ਕੰਮ ਦੇ ਵਿੱਚ ਇੱਕ ਸੌ ਇੱਕ ਪਰਸੈਂਟ ਸਫਲਤਾ ਮਿਲਦੀ ਹੈ। The live Katha T V channel subscribe ਕਰ ਲਿਓ ਸੰਗਤ ਜੀ, ਸੋ ਵੀਡੀਓ ਨੂੰ ਸ਼ੇਅਰ ਕਰਿਓ। ਸਾਧ ਸੰਗਤ, ਪਹਿਲਾਂ ਤੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਆਪਾਂ ਪਾਵਨ ਬਾਣੀ ਨੂੰ ਪੜ੍ਹਨੇ ਆ। ਆਪ ਡੁੱਬੇ ਸਗਲੇ ਕੁਲ ਡੋਬੇ, ਕੂੜ ਬੋਲ ਬਿਖੱਖਾ ਬਣਿਆ। ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਕਹਿੰਦੇ ਕਿ ਨੇ ਆਪ ਡੁੱਬੇ, ਉਹ ਆਪ ਵੀ ਮੋਹ ਦੇ ਵਿੱਚ ਗਲਤਾਨ ਹੋ ਗਏ, ਮਾਇਆ ਦੇ ਸਾਗਰ ਵਿੱਚ ਡੁੱਬ ਗਏ ਤੇ ਸਾਰੀਆਂ ਕੁੱਲਾਂ ਨੂੰ ਉਹਨਾਂ ਨੇ ਮੋਹ ਵਿੱਚ ਹੀ ਡੋਬੀ ਰੱਖਿਆ। ਮਾਇਆ ਦੇ ਮੋਹ ਦੀਆਂ ਗੱਲਾਂ ਕਰਕੇ ਉਸ ਜ਼ਹਿਰ ਨੂੰ ਆਪਣੀ ਆਤਮਿਕ ਖੁਰਾਕ ਬਣਾਈ ਰੱਖਿਆ, ਜੋ ਉਹਨਾਂ ਦੀ ਆਤਮਿਕ ਮੌਤ ਦਾ ਕਾਰਨ ਬਣਦੇ ਆ। ਕਹਿੰਦੇ ਉਹ ਆਪ ਵੀ ਡੁੱਗੇ ਡੁੱਬੇ, ਉਹਨਾਂ ਨੇ ਦੂਸਰਿਆਂ ਨੂੰ ਵੀ ਡੋਬ ਲਿਆ ਤੇ ਆਪ ਵੀ ਉਹਨਾਂ ਨੇ ਜ਼ਹਿਰ ਖਾਧਾ ਤੇ ਦੂਜਿਆਂ ਨੂੰ ਵੀ ਖਵਾਇਆ। ਕਿਹੜੇ? ਜਿਹੜੇ ਲੋਕ ਮਾੜੀ ਸੰਗਤ ਕਰਦੇ ਰਹੇ ਤੇ ਦੂਜਿਆਂ ਨੂੰ ਵੀ ਮਾੜੀ ਸੰਗਤ ਦਾ ਉਹਨਾਂ ਨੇ ਅਸਰ ਕਰਵਾਇਆ। ਇਸ ਕਰਕੇ ਕਹਿੰਦੇ ਇਹ ਜਿਹੜਾ ਮਨ ਹੈ ਨਾ, ਮਨ ਪਲ ਪਲ ਤੇ ਬੇਈਮਾਨ ਹੁੰਦਾ ਹੈ, ਮਨ ਪਲ ਪਲ ਤੇ ਬਦਲਦਾ। ਜਿਹੜਾ ਮਨ ਤੜਕੇ ਕੁਝ ਕਹਿੰਦਾ ਸੀ, ਦੁਪਹਿਰੇ ਕੁਝ ਹੋਰ ਕਹਿਣ ਲੱਗ ਪਿਆ, ਸ਼ਾਮ ਨੂੰ ਕੁਝ ਹੋਰ ਕਹਿਣ ਲੱਗ ਪਿਆ, ਪੈਣ ਵੇਲੇ ਕੁਝ ਹੋਰ ਕਹਿਣ ਲੱਗ ਪਿਆ। ਰਹਿ ਪੈਣ ਵੇਲੇ ਕਹਿੰਦਾ ਮੈਂ ਤੇ ਅੰਮ੍ਰਿਤ ਵੇਲੇ ਉੱਠੂੰ, ਗੁਰੂ ਘਰ ਜਾਊਂ, ਤੇ ਜਦੋਂ ਉੱਠਣ ਦੀ ਵਾਰੀ ਆਉਂਦੀ ਹੈ ਤੇ ਮਨ ਬੇਈਮਾਨ ਹੋ ਜਾਂਦਾ, ਕਹਿੰਦਾ ਚਲੋ ਛੱਡੋ ਜੀ, ਇਹ ਕੀ ਕਰਾਂਗੇ, ਪਏ ਰਹੋ, ਕਿਉਂਕਿ ਇਹ ਮਨ ਬੇਈਮਾਨ ਹੁੰਦਾ ਹੈ। ਇਸ ਕਰਕੇ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਇਹ ਕਹਿੰਦੇ ਸੀ, ਭਲਿਓ ਮਨ ਦਾ ਭਰੋਸਾ ਕਦੀ ਨਾ ਕਰੋ, ਮਨ ਦੇ ਪਿੱਛੇ ਤੁਰਨ ਵਾਲੇ ਹਮੇਸ਼ਾ ਹੀ ਜਿਹੜੇ ਨੇ ਉਹ ਡੁੱਬ ਜਾਂਦੇ ਨੇ। ਮਨ ਦੇ ਪਿੱਛੇ ਨਹੀਂ ਚੱਲਣਾ, ਮਨ ਦੇ ਪਿੱਛੇ ਚੱਲ ਕੇ ਆਪਣੇ ਆਪ ਨੂੰ ਅਸੀਂ ਖੁਆਰ ਕਰਾਂਗੇ, ਆਪਣੇ ਆਪ ਨੂੰ ਖਤਮ ਕਰਾਂਗੇ। ਅਸੀਂ ਆਪਣੇ ਆਪ ਨੂੰ ਜਦੋਂ ਖਤਮ ਕਰਦੇ ਹਾਂ, ਉਹਦਾ ਕਾਰਨ ਇਹੋ ਹੀ ਹੈ ਕਿ ਅਸੀਂ ਆਪਣੇ ਮਨ ਦੇ ਪਿੱਛੇ ਲੱਗਦੇ ਹਾਂ। ਮਨ ਦੇ ਪਿੱਛੇ ਚੱਲਣ ਵਾਲੇ ਪਾਸ ਹੋਏ ਨੇ? ਕਦੇ ਨਹੀਂ ਨਾ ਹੋਏ। ਕਹਿੰਦੇ ਜਦੋਂ ਇਹ ਮਨ ਦਾ ਭਰੋਸਾ ਨਾ ਕਰੋ, ਦੋ ਮਿੰਟ ਦਾ, ਮਿੰਟ ਦੋ ਮਿੰਟ ਦਾ ਭਰੋਸਾ ਨਾ ਕਰੋ। ਮਨ ਬੇਈਮਾਨ ਨਾ ਹੋਵੇ, ਇਹ ਨਹੀਂ ਪਤਾ ਵੀ ਲੱਖਾਂ ਦੇ ਨਾ ਹੋਵੇ, ਜੇ ਬੇਈਮਾਨ ਹੋ ਜੇ ਤੇ ਇਹ ਨਹੀਂ ਪਤਾ ਕੱਖਾਂ ਦੀ ਹੋ ਜੇ। ਇਸ ਕਰਕੇ ਜਦੋਂ ਆਪਾਂ ਘਰੋਂ ਨਿਕਲੀਏ ਤੇ ਗੁਰੂ ਦਾ ਆਸਰਾ ਲੈ ਕੇ, ਨਾਮ ਲੈ ਕੇ ਘਰੇ ਆਈਏ ਤੇ ਗੁਰੂ ਦਾ ਨਾਮ ਲਈਏ, ਪ੍ਰਸ਼ਾਦਾ ਛਕੀਏ ਸਤਿਗੁਰੂ ਦਾ ਨਾਮ ਲਈਏ, ਪ੍ਰਸ਼ਾਦਾ ਛਕ ਕੇ ਹਟੇ ਗੁਰੂ ਦਾ ਸ਼ੁਕਰਾਨਾ ਕਰੀਏ, ਕਿਉਂਕਿ ਇਹ ਮਨ ਨੂੰ ਅਹਿਸਾਸ ਕਰਾਈ ਰੱਖੀਏ, ਮਨ ਦੇ ਵਿਚਾਰਾਂ ਨੂੰ ਕਿ ਤੂੰ ਗੁਰੂ ਵਾਲਾ ਹੈ, ਤੈਨੂੰ ਪਲ ਪਲ ਗੁਰੂ ਚੇਤੇ ਰਵੇ ਤੇ ਕਹਿੰਦੇ ਫੇਰ ਤੇਰੇ ਜਿਹੜੇ ਕਾਰਜ ਨੇ ਨਾ ਹੰਡਰਡ ਪਰਸੈਂਟ ਪੂਰੇ ਹੋਣਗੇ, ਤੂੰ ਮਾੜੇ ਰਾਹ ਤੇ ਕਦੀ ਨਹੀਂ ਜਾਏਗਾ। ਜਦੋਂ ਤੈਨੂੰ ਇਹ ਚੇਤਾ ਰਹੇਗਾ ਵੀ ਮੈਂ ਮੇਰਾ ਗੁਰੂ ਹੈ, ਮੇਰਾ ਸਤਿਗੁਰੂ ਹੈ, ਮੇਰੇ ਪਾਤਸ਼ਾਹ ਹਨ, ਮੇਰੇ ਧੰਨ ਗੁਰੂ ਗ੍ਰੰਥ ਸਾਹਿਬ ਹਨ, ਮੈਂ ਛੱਡ ਕੇ ਦੂਸਰੇ ਪਾਸੇ ਕਿਉਂ ਜਾਵਾਂ।
ਬਾਬਾ ਜੀ ਕਹਿੰਦੇ ਅਸੀਂ ਵਰਤਦੇ ਹਾਂ ਭਾਈ ਇਹ ਤਰੀਕਾ। ਮਨ ਹੈ ਨਾ ਜਿਹੜਾ, ਮਨ ਬੇਈਮਾਨ ਹੁੰਦਾ ਹੈ, ਪਰ ਮਨ ਬੇਈਮਾਨ ਹੋਣ ਰੋਕਣ ਤੋਂ ਹੋਣ ਲਈ, ਮਨ ਨੂੰ ਰੋਕਣ ਦੇ ਲਈ, ਮਨ ਨੂੰ ਥੰਮ ਲਾਉਣ ਦੇ ਸਤਿਗੁਰੂ ਕਹਿੰਦੇ ਫਿਰ ਗੁਰੂ ਦੇ ਸ਼ਬਦ ਦਾ ਸਹਾਰਾ ਲੈਣਾ ਪੈਂਦਾ। ਜਿਉ ਮੰਦਰ ਕੋ ਥੰਮੈ ਥੰਮਨ, ਤਿਉ ਗੁਰ ਕਾ ਸ਼ਬਦ ਮਨੈ ਅਸ ਥੰਮਨ। ਕਹਿੰਦੇ ਜਿਵੇਂ ਵੱਡੀ ਬਿਲਡਿੰਗ ਨੂੰ ਸਾਂਭਣ ਦੇ ਲਈ ਥੰਮਲਿਆਂ ਦੀ ਲੋੜ ਪੈਂਦੀ ਹੈ, ਉਸੇ ਤਰ੍ਹਾਂ ਇਸ ਮਨ ਨੂੰ ਥੰਮਣ ਦੇ ਲਈ ਕਹਿੰਦੇ ਸ਼ਬਦ ਰੂਪੀ ਥੰਮਲਿਆਂ ਦੀ ਜ਼ਰੂਰਤ ਪੈਂਦੀ ਹੈ, ਜੋ ਗੁਰੂ ਥੰਮਲੇ ਦਿੰਦਾ ਹੈ, ਜੋ ਥੰਮ ਸਤਿਗੁਰੂ ਦਿੰਦੇ ਨੇ। ਇਸ ਕਰਕੇ ਇਹ ਇਹ ਤਰੀਕਾ ਅਪਣਾਓ, ਅਪਣਾ ਕੇ ਵੇਖੋ ਇਹ ਤਰੀਕਾ। ਸਾਧ ਸੰਗਤ, ਬਹੁਤ ਘੈਂਟ ਤਰੀਕਾ ਹੈ, ਬਹੁਤ ਵਧੀਆ। ਇਸ ਤਨ ਮਹਿ ਮਨ ਕੋ ਗੁਰਮੁਖ ਦੇਖੈ। ਕਹਿੰਦੇ ਆਮ ਤੌਰ ਤੇ ਹਰੇਕ ਮਨੁੱਖ ਜਿਹੜਾ ਹੈ ਉਹ ਪਦਾਰਥਾਂ ਦੇ ਪਿੱਛੇ ਭਟਕਦਾ ਹੈ, ਪਰ ਗੁਰੂ ਦੇ ਸਨਮੁਖ ਰਹਿਣ ਵਾਲਾ ਕੋਈ ਬਿਰਲਾ ਮਨੁੱਖ ਆਪਣੇ ਮਨ ਨੂੰ ਆਪਣੇ ਸਰੀਰ ਦੇ ਅੰਦਰ ਹੀ ਟਿਕਿਆ ਹੋਇਆ ਵੇਖਦਾ ਹੈ। ਇਹ ਮਨ ਤੇ ਉਹ ਫਤਿਹ ਪਾ ਲੈਂਦਾ। ਜਿਹਨੇ ਮਨ ਤੇ ਫਤਿਹ ਪਾ ਲਈ, ਮਨ ਜੀਤੈ ਜਗ ਜੀਤ, ਕਹਿੰਦੇ ਉਹਨੇ ਤਾਂ ਫਿਰ ਜੱਗ ਜਿੱਤ ਲਿਆ। ਇਹ ਮਨ ਤੇ ਕਾਬੂ ਪਾਉਣ ਦਾ ਇਹ ਸਹੀ ਤਰੀਕਾ ਵੀ ਗੁਰੂ ਨੂੰ ਪਲ ਪਲ ਚੇਤੇ ਕਰੀਏ ਤੇ ਸਤਿਗੁਰੂ ਕਿਰਪਾ ਕਰ ਦੇਣਗੇ, ਸਤਿਗੁਰੂ ਰਹਿਮਤਾਂ ਕਰ ਦੇਣਗੇ, ਏਦਾਂ ਸਫਲਤਾ ਮਿਲੇਗੀ। ਵਾਹਿਗੁਰੂ ਜੀ ਕਾ ਖਾਲਸਾ।